ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HoshiarPur NEWS ਦੇ ਨਾਲ ਤੇ ਮੈਂ ਹਾਂ ChetanKashyap। ਸੋ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹੁਸ਼ਿਆਰਪੁਰ ਦੇ ਲੋਕ ਹਰ ਇੱਕ ਕੰਮ ਦੇ ਵਿੱਚ ਮੋਹਰੀ ਹੁੰਦੇ ਨੇ, ਚਾਹੇ ਪੜ੍ਹਾਈ ਲਿਖਾਈ ਦੀ ਗੱਲ ਹੈ, ਚਾਹੇ ਘੁੰਮਣ ਫਿਰਨ ਦੀ ਗੱਲ ਹੈ, ਇੱਥੋਂ ਤੱਕ ਕਿ ਜਦੋਂ ਖਾਣ ਪੀਣ ਦੀ ਗੱਲ ਆਉਂਦੀ ਹੈ ਤਾਂ ਵੀ ਹੁਸ਼ਿਆਰਪੁਰੀਆਂ ਵੱਲੋਂ ਕੋਈ ਸਪੈਸ਼ਲ ਥਾਂ ਲੱਭੀ ਜਾਂਦੀ ਹੈ ਜਿੱਥੇ ਕਿ ਉਹਨਾਂ ਨੂੰ ਸਾਫ਼ ਸੁਥਰੇ ਢੰਗ ਦੇ ਨਾਲ ਤਿਆਰ ਕੀਤਾ ਹੋਇਆ ਸਮਾਨ ਹੈ ਜਿਹੜਾ ਉਹ ਖਾਣ ਨੂੰ ਮਿਲੇ। ਸੋ ਅੱਜ ਇਸੇ ਵਿਸ਼ੇ ਨੂੰ ਮੁੱਖ ਰੱਖਦੇ ਹੋਇਆਂ HoshiarPur NEWS ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਧੋਬੀ ਘਾਟ ਚੌਂਕ ਵਿਖੇ, ਜਿੱਥੇ ਕਿ ਹੁਸ਼ਿਆਰਪੁਰ ਦਾ ਸਭ ਤੋਂ ਪ੍ਰਸਿੱਧ ਤੇ ਸਭ ਤੋਂ ਸਸਤਾ ਰੈਸਟੋਰੈਂਟ DAWAT RESTAURANT ਮੌਜੂਦ ਹੈ। ਹਾਲਾਂਕਿ ਕੁਝ ਸਮਾਂ ਪਹਿਲਾਂ ਹੀ DAWAT RESTAURANT ਹੈ ਜਿਹੜਾ ਹੋਂਦ ਦੇ ਵਿੱਚ ਆਇਆ, ਪਰੰਤੂ ਕੁਝ ਸਮੇਂ ਦੌਰਾਨ ਹੀ ਆਪਣੇ ਵਧੀਆ ਖਾਣੇ ਨੂੰ ਲੈ ਕੇ, ਆਪਣੇ ਵਧੀਆ ਸਮਾਨ ਨੂੰ ਲੈ ਕੇ ਲੋਕਾਂ ਦੇ ਦਿਲਾਂ ਤੇ ਅੱਜ ਉਹ ਰਾਜ ਕਰ ਰਿਹਾ। ਇੱਥੋਂ ਤੱਕ ਕਿ ਆਮ ਲੋਕਾਂ ਦੇ ਨਾਲ ਨਾਲ ਅਫਸਰ ਤੱਕ ਵੀ ਇੱਥੋਂ ਦੇ ਫੂਡ ਦੇ ਦੀਵਾਨੇ ਨੇ। ਸੋ ਆਓ ਗੱਲਬਾਤ ਕਰਦੇ ਹਾਂ ਰੈਸਟੋਰੈਂਟ ਦੇ ਓਨਰ ਸੰਜੀਵ ਕੁਮਾਰ ਦੇ ਨਾਲ, ਕੀ ਕੁਝ ਇੱਥੋਂ ਦੀ ਸਪੈਸ਼ਲਿਟੀ ਹੈ, ਕੀ ਕੁਝ ਸਮਾਨ ਹੈ ਗ੍ਰਾਹਕਾਂ ਨੂੰ ਉਹਨਾਂ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ ਸੰਜੀਵ ਕੁਮਾਰ, ਓਨਰ DAWAT RESTAURANT। ਹਰੇਕ ਬੰਦੇ ਦੀ ਖੁਆਇਸ਼ ਹੁੰਦੀ ਆ ਕਿ ਮੈਂ ਅੱਛਾ ਖਾਵਾਂ, ਅੱਛਾ ਪਾਵਾਂ, ਅਤੇ ਅਸੀਂ ਅੱਛਾ ਖਾਣ ਵਾਸਤੇ ਇੱਥੇ DAWAT RESTAURANT ਖੋਲ੍ਹਿਆ ਜੀ। ਅਤੇ ਇੱਥੇ ਤੁਹਾਨੂੰ ਹਰੇਕ ਫੈਸਿਲਿਟੀ ਮਿਲੇਗੀ, ਜਿੱਦਾਂ ਕਿ ਤੁਸੀਂ ਕੋਈ ਬਰਥਡੇ ਕਰਨਾ ਆ, ਕੋਈ ਛੋਟਾ ਮੋਟਾ ਰਿੰਗ ਸੈਰੇਮਨੀ ਆ, ਕੋਈ ਛੋਟਾ ਗੈਟ ਟੂਗੇਦਰ ਆ, ਅਤੇ ਇੱਥੇ ਇੱਕ ਛੱਤ ਦੇ ਥੱਲੇ ਤੁਹਾਨੂੰ ਸਭ ਕੁਛ ਮਿਲੂਗਾ ਔਰ ਵਧੀਆ ਫੂਡ ਮਿਲੂਗਾ ਤੁਹਾਨੂੰ ਇੱਥੇ। ਸਾਡੇ ਕੋਲ ਸਪੈਸ਼ਲ ਸਾਡਾ ਜਿਹੜਾ ਹੈਗਾ ਦਾਲ ਮੱਖਣੀ, ਪਨੀਰ ਲਬਾਬਦਾਰ, ਕੜਾਹੀ ਪਨੀਰ, ਚੀਜ਼ ਬਟਰ ਮਸਾਲਾ, ਪਾਲਕ ਪਨੀਰ, ਪਾਲਕ ਕੌਨਸ, ਇਹ ਸਾਰੀਆਂ ਸਾਡੀਆਂ ਇੰਡੀਅਨ ਵੈਜੀਟੇਬਲ ਮਿਲੂਗੀਆਂ। ਔਰ ਇੰਡੀਅਨ ਵੈਜੀਟੇਬਲ ਦੇ ਨਾਲ ਨਾਲ ਤੁਹਾਨੂੰ ਇੱਥੇ ਚਾਈਨੀਜ਼ ਫੂਡ ਮਿਲੂਗਾ।
ਚਾਈਨੀਜ਼ ਫੂਡ ਦੇ ਵਿੱਚ ਸਪਰਿੰਗ ਰੋਲ, ਮਨਚੂਰੀਅਨ, ਵੈਜ ਕਬਾਬ, ਇਹ ਚੀਜ਼ ਚਿੱਲੀ ਵਗੈਰਾ, ਇਹ ਸਾਰੇ ਤੁਹਾਨੂੰ ਹਰ ਤਰ੍ਹਾਂ ਦੇ ਸੂਪ ਵਗੈਰਾ ਮਿਲੂਗੇ ਇੱਥੇ। ਔਰ ਇਸ ਤੋਂ ਇਲਾਵਾ ਸਾਡੇ ਕੋਲ ਸਪੈਸ਼ਲ ਡੋਸਾ ਆ ਜੀ, ਜਿਹੜਾ ਸਾਡਾ ਕਾਰੀਗਰ ਆ ਉਹ ਵੀ ਬਹੁਤ ਅੱਛਾ ਕਾਰੀਗਰ ਆ, ਸਾਊਥ ਤੋਂ ਲੈ ਕੇ ਆਉਂਦਾ ਆ ਉਹਨੂੰ, ਅਤੇ ਅਲੱਗ-ਅਲੱਗ ਤਰ੍ਹਾਂ ਦੀਆਂ ਫਲੇਵਰ, ਅਲੱਗ-ਅਲੱਗ ਤਰ੍ਹਾਂ ਦੀਆਂ ਚਟਨੀਆਂ ਔਰ ਮਸਾਲਾ ਡੋਸਾ, ਰਵਾ ਡੋਸਾ, ਪਨੀਰ ਡੋਸਾ, ਇਹ ਡੋਸੇ ਦੀ ਬਹੁਤ ਵਰਾਇਟੀ ਆ। ਜਿਹੜਾ ਇੱਕ ਵਾਰੀ ਖਾ ਲੈਂਦਾ ਆ ਜਾਂ ਜਿਹੜਾ ਇੱਥੇ ਸਾਡੇ ਇੱਕ ਵਾਰੀ ਹਾਲ ਦੇ ਵਿੱਚ ਫੰਕਸ਼ਨ ਕਰ ਗਿਆ ਆ, ਮੈਨੂੰ ਨਹੀਂ ਲੱਗਦਾ ਕਿ ਉਹ ਮੁੜ ਕੇ ਕਿਤੇ ਹੋਰ ਜਾਂਦਾ ਹੋਵੇ। ਬਿਲਕੁਲ ਜੀ, ਤੁਸੀਂ ਸਹੀ ਕਹਿ ਰਹੇ ਆ, ਸਾਡੇ ਰੇਟ ਬੜੇ ਰੀਜ਼ਨੇਬਲ ਰੱਖੇ ਹੋ ਆ ਤਾਂ ਕਿ ਇੱਕ ਆਮ ਮੀਡੀਓਕਰ ਬੰਦਾ ਵੀ ਆ ਕੇ ਇੱਥੇ ਆਪਣੇ ਪਰਿਵਾਰ ਦੇ ਨਾਲ ਪੂਰਾ ਆਨੰਦ ਮਾਣ ਸਕਦਾ ਖਾਣੇ ਦਾ। ਔਰ ਇੱਥੇ ਮੇਨ ਜਿਹੜਾ ਹੈਗਾ ਆ ਕਿ ਇੱਥੇ ਜਿਹੜੀ ਸਾਫ਼ ਸਫਾਈ ਆ, ਸਾਡੀ ਕਿਚਨ ਬਹੁਤ ਅੱਛੀ ਸਾਫ਼ ਸੁਥਰੀ ਆ ਬਿਲਕੁਲ, ਕਿਉਂਕਿ ਅਸੀਂ ਤਾਂ ਕਸਟਮਰ ਨੇ ਤਾਂ ਖਾਣਾ ਖਾਣਾ ਆ, ਸਾਡੇ ਬੱਚਿਆਂ ਨੇ ਵੀ ਖਾਣਾ ਆ, ਹੋਰ ਵੀ ਖਾਣਾ, ਇਸ ਕਰਕੇ ਅਸੀਂ ਬਹੁਤ ਸਾਫ਼ ਸਫਾਈ ਦਾ ਬਿਲਕੁਲ ਧਿਆਨ ਰੱਖਦੇ ਹਾਂ। ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਜਿਹੜਾ ਵਿਊ ਹੁੰਦਾ ਆ ਕਿ ਜਿਹੜੇ ਰੈਸਟੋਰੈਂਟ ਆ ਇਹ ਬਾਹਰੋਂ ਤਾਂ ਸਾਫ਼ ਸੁਥਰੇ ਹੁੰਦੇ ਆ, ਅੰਦਰੋਂ ਪਤਾ ਨਹੀਂ ਕਿੱਦਾਂ ਦੇ ਹੁੰਦੇ ਆ। ਪਰ ਮੈਂ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ ਆ ਕਿ ਸਾਡਾ ਜਿਹੜਾ DAWAT RESTAURANT ਆ, ਇਹਦੀ ਕਿਚਨ ਜਿਹੜੀ ਹੈਗੀ ਆ, ਮੇਰਾ ਨਹੀਂ ਲੱਗਦਾ ਖਿਆਲ ਕਿ ਹੋਰ ਕਿਸੇ ਦੀ ਇੱਦਾਂ ਦੀ ਨੀਟ ਐਂਡ ਕਲੀਨ ਕਿਚਨ ਹੋਵੇ, ਕਿਉਂਕਿ ਗਾਹਕ ਜਿਹੜਾ ਰੱਬ ਦਾ ਰੂਪ ਆ ਔਰ ਗਾਹਕ ਨੂੰ ਅਸੀਂ ਗੰਦਗੀ ਤਾਂ ਖਿਲਾ ਨਹੀਂ ਸਕਦੇ ਹੈਗੇ। ਇਸ ਕਰਕੇ ਸਾਡਾ ਜਿਹੜਾ ਕਿਚਨ ਆ ਬਿਲਕੁਲ ਸਾਫ਼ ਸੁਥਰਾ ਆ। ਜੇ ਅਸੀਂ ਕਿਸੇ ਨੂੰ ਗਲਤ ਗਲਤ ਖਿਲਾਵਾਂਗੇ ਤਾਂ ਕਿੱਥੇ ਲੇਖਾ ਦਿਆਂਗੇ ਇਸ ਚੀਜ਼ ਦਾ। ਸਾਡਾ ਬਿਲਕੁਲ ਨੀਟ ਐਂਡ ਕਲੀਨ ਕਿਚਨ ਆ ਜੀ। ਸਾਡੀ ਜਿਹੜੀ ਟਾਈਮਿੰਗ ਹੈਗੀ ਆ, ਲੰਚ ਆ, ਲੰਚ ਤੋਂ ਬਾਅਦ ਡਿਨਰ ਆ, ਉਹ ਤੋਂ ਬਾਅਦ ਸ਼ਾਮ ਨੂੰ 4 ਵਜੇ ਡੋਸਾ ਸ਼ੁਰੂ ਹੋ ਜਾਂਦਾ ਔਰ ਸੰਡੇ ਸਪੈਸ਼ਲ ਜਿਹੜਾ ਆ 8 ਵਜੇ ਸਾਡਾ ਬ੍ਰੇਕਫਾਸਟ ਸ਼ੁਰੂ ਹੋ ਜਾਂਦਾ। ਉਹਦੇ ਵਿੱਚ ਪੂਰੀ ਆ, ਛੋਲੇ, ਆਲੂ, ਖੱਟਾ ਮਿੱਠਾ ਕੱਦੂ ਔਰ ਗੁੜ ਦਾ ਹਲਵਾ ਨਾਲ ਅਸੀਂ ਦੇ ਰਹੇ ਹਾਂ ਉਹਦੇ ਵਿੱਚ। ਜੀ ਸਰ, ਸਾਡਾ ਇੱਕ ਬਹੁਤ ਵੱਡਾ ਹਾਲ ਆ, ਉਹਦੇ ਵਿੱਚ 70 ਤੋਂ 80 ਬੰਦੇ। ਚੇਤਨ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਸਾਡੇ ਕੋਲ ਜਿਹੜਾ ਹੈਗਾ ਆ ਦੋ ਹਾਲ ਆ। ਇੱਕ ਤਾਂ ਜਿਹੜਾ ਰੈਸਟੋਰੈਂਟ ਹੈਗਾ ਉਹ ਤਾਂ ਸੈਪਰੇਟ ਹੈਗਾ ਹੀ ਹੈਗਾ, ਉਹਦੇ ਨਾਲ ਨਾਲ ਇੱਕ ਸਾਡਾ ਇੱਕ ਛੋਟਾ ਹਾਲ ਕਿੱਟੀ ਹਾਲ ਆ, ਜਿਹਦੇ ਵਿੱਚ 25 ਤੋਂ 30 ਬੰਦੇ ਆਰਾਮ ਨਾਲ ਬੈਠ ਕੇ ਆਪਣਾ ਕਿੱਟੀ ਵਗੈਰਾ ਕੋਈ ਛੋਟਾ ਮੋਟਾ ਗੈਟ ਟੂਗੇਦਰ ਕਰ ਸਕਦੇ। ਇਸ ਤੋਂ ਇਲਾਵਾ ਸਾਡਾ ਇੱਕ ਵੱਡਾ ਹਾਲ ਆ, ਜਿਹਦੇ ਵਿੱਚ 80 ਤੋਂ 100 ਬੰਦਿਆਂ ਦਾ ਫੰਕਸ਼ਨ ਅਸੀਂ ਆਰਾਮ ਨਾਲ ਕਰ ਸਕਦੇ ਹਾਂ। ਜਿੱਦਾਂ ਅੱਜ ਕੱਲ੍ਹ ਹਰੇਕ ਬੱਚੇ ਦਾ ਹੁੰਦਾ ਕਿ ਮੇਰਾ ਅੱਜ 10ਵਾਂ ਬਰਥਡੇ ਆ ਜਾਂ ਮੇਰੀ ਅੱਜ ਐਨੀਵਰਸਰੀ ਆ, 50ਵੀਂ ਐਨੀਵਰਸਰੀ ਆ, 25ਵੀਂ ਐਨੀਵਰਸਰੀ ਆ, ਉਹਦੇ ਵਾਸਤੇ ਅਸੀਂ ਇੱਕ 50-100 ਬੰਦਿਆਂ ਦਾ ਅਸੀਂ ਇੱਕ ਸੈਪਰੇਟ ਹਾਲ ਰੱਖਿਆ ਆ। ਉਹਦੇ ਵਿੱਚ ਤੁਸੀਂ ਆਪਣਾ ਵਧੀਆ ਤਰੀਕੇ ਦੇ ਨਾਲ ਫੰਕਸ਼ਨ ਕਰ ਸਕਦੇ ਆ ਔਰ ਜਿਹੜਾ ਹਾਲ ਆ ਅਸੀਂ ਵੈਲ ਡੈਕੋਰੇਟ ਕਰਕੇ ਦੇਈਦਾ ਆ ਉਹਨਾਂ ਨੂੰ। ਇਸ ਤੋਂ ਇਲਾਵਾ ਚੇਤਨ ਜੀ, ਮੈਂ ਇਹ ਦੱਸਣਾ ਚਾਹੁੰਦਾ ਆ ਕਿ ਅਸੀਂ ਜਿਹੜੀ ਹੈਗੀ ਆ ਕਿਸੇ ਵੀ ਕਿਸਮ ਦਾ ਕੋਈ ਫੰਕਸ਼ਨ ਹੋਵੇ, ਜਿੱਦਾਂ ਬਰਥਡੇ ਹੋਵੇ, ਇੱਥੇ ਹੀ ਨਹੀਂ, ਇਹ ਤੋਂ ਇਲਾਵਾ ਆਊਟਡੋਰ ਕੈਟਰਿੰਗ ਵੀ ਅਸੀਂ ਕਰਦੇ ਹਾਂ, ਜਿਹਦੇ ਵਿੱਚ ਕਿਸੇ ਕਿਸਮ ਦਾ ਮਾਤਾ ਰਾਣੀ ਦਾ ਜਾਗਰਣ ਹੋਵੇ, ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਭੋਗ ਹੋਵੇ ਜਾਂ ਕੋਈ ਮੈਰਿਜ ਹੋਵੇ, ਫੰਕਸ਼ਨ ਹੋਵੇ, ਕੁਛ ਕਿਸੇ ਵੀ ਕਿਸਮ ਦਾ ਤੁਹਾਡਾ ਆਊਟਡੋਰ ਫੰਕਸ਼ਨ ਹੋਵੇ, ਉੱਥੇ ਜਾ ਕੇ ਵੀ ਅਸੀਂ ਕੈਟਰਿੰਗ ਕਰਦੇ ਹਾਂ। ਔਰ ਕੈਟਰਿੰਗ ਦੇ ਵਿੱਚ ਜਿਹੜਾ ਫੂਡ, ਜਿਹੜਾ ਅਸੀਂ ਜੋ ਟੇਸਟ ਸਾਡੇ ਇੱਥੇ ਰੈਸਟੋਰੈਂਟ ਦਾ ਆ, ਉਹੀ ਤੁਹਾਨੂੰ ਆਊਟਡੋਰ ਕੈਟਰਿੰਗ ਦੇ ਵਿੱਚ ਮਿਲੂਗਾ। ਇਹ ਨਹੀਂ ਕਿ ਇੱਥੇ ਕੁਛ ਹੋਰ ਆ ਅਤੇ ਆਊਟਡੋਰ 'ਤੇ ਕੁਛ ਹੋਰ ਆ, ਬਿਲਕੁਲ ਨਹੀਂ। ਯਾਨੀ ਕਿ ਬਿਲਕੁਲ ਵਧੀਆ ਔਰ ਟੇਸਟਫੁਲ ਖਾਣਾ ਤੁਹਾਨੂੰ ਮਿਲੂਗਾ ਜੀ। ਇਸ ਤੋਂ ਇਲਾਵਾ ਚੇਤਨ ਜੀ, ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਇਕੱਲੇ ਹੁਸ਼ਿਆਰਪੁਰ ਦੇ ਵਿੱਚ ਹੀ ਨਹੀਂ ਇਹ ਕੈਟਰਿੰਗ ਕਰਦੇ। ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਹੋਵੇ, ਕੋਈ ਮਾਲਪੁਰ ਹੋਵੇ, ਯਾਨੀ ਕਿ ਓਵਰਆਲ ਪੰਜਾਬ ਦੇ ਵਿੱਚ ਕਿਤੇ ਵੀ ਕੈਟਰਿੰਗ ਹੋਵੇ ਤਾਂ ਅਸੀਂ ਉੱਥੇ ਕੈਟਰਿੰਗ ਕਰਦੇ ਹਾਂ। ਸੋ ਆਖਿਰ ਦੇ ਵਿੱਚ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇੱਕ ਵਾਰੀ ਤੁਸੀਂ ਸਾਡੇ ਇੱਥੇ DAWAT RESTAURANT ਦੇ ਵਿੱਚ ਵਿਜ਼ਿਟ ਜ਼ਰੂਰ ਕਰੋ। ਔਰ ਮੈਨੂੰ ਨਹੀਂ ਲੱਗਦਾ ਕਿ ਇੱਕ ਵਾਰੀ ਤੁਸੀਂ ਇੱਥੇ ਆ ਕੇ ਸਾਡਾ ਚਾਈਨੀਜ਼ ਡੋਸਾ ਜਾਂ ਸਾਡਾ ਲੰਚ ਡਿਨਰ ਕਰਨ ਤੋਂ ਬਾਅਦ ਕਿਤੇ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਹੋਰ ਜਾਣ ਦੀ ਜ਼ਰੂਰਤ ਪਵੇਗੀ। ਅਤੇ ਸਾਡੀ ਲੋਕੇਸ਼ਨ ਜਿਹੜੀ ਹੈਗੀ ਆ, ਇਹ ਹੈਗੀ ਆ ਧੋਬੀ ਘਾਟ ਚੌਂਕ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਕੋਲ, ਗੋਲਡ ਜਿਮ ਦੇ ਨੀਚੇ DAWAT RESTAURANT ਆ। ਸੋ ਸਾਰਿਆਂ ਨੂੰ ਹੱਥ ਜੋੜ ਕੇ ਇੱਕ ਵਾਰੀ ਫੇਰ ਬੇਨਤੀ ਹੈ ਕਿ ਇੱਕ ਵਾਰੀ ਜ਼ਰੂਰ ਇੱਥੇ ਸਾਡੇ ਵਿਜ਼ਿਟ ਕਰੋ। ਬਹੁਤ ਬਹੁਤ ਧੰਨਵਾਦ ਜੀ।